ਸਤਿਗੁਰੂ ਨੇ ਕਿਰਪਾ ਕੀਤੀ। ਸਾਧ ਸੰਗਤ, ਸਾਡੇ ਪ੍ਰਚਾਰਕਾਂ ਨੇ ਸੁਰੇਸ਼ ਸਿੰਘ ਖਾਲਸਾ ਬਾਰੇ ਪਹਿਲਾਂ ਹੀ ਕੁਝ ਅਜਿਹੀਆਂ ਭਵਿੱਖਬਾਣੀਆਂ ਕਰ ਦਿੱਤੀਆਂ ਸੀ ਜੋ ਅਸੀਂ ਅੱਜ ਸਭ ਕੁਝ ਸਾਹਮਣੇ ਵੇਖ ਰਹੇ ਹਾਂ। ਸੋ ਆਪਾਂ ਇਸ ਵਿਸ਼ੇ ਤੇ ਬੇਨਤੀਆਂ ਕੋਲ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸੋ ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੋਣਾ ਹੈ, ਇੱਕ ਨਾਮ ਕਾਫੀ ਚਰਚਾ ਦਾ ਵਿਸ਼ਾ ਹੈ। ਇੱਕ ਪ੍ਰਵਾਸੀ ਵੀਰ ਜੋ ਨੇਪਾਲ ਤੋਂ ਆਇਆ, ਜਿਹਨੇ ਅੰਮ੍ਰਿਤ ਛਕ ਲਿਆ, ਗੁਰੂ ਵਾਲਾ ਬਣ ਗਿਆ। ਤੇ ਉਹਦੇ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਨੇ ਜਿਹਦੇ ਵਿੱਚ ਕਹਿੰਦਾ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਤੇ ਬੜਾ ਮਤਲਬ ਕਿ ਉਹਨੇ ਆਪਣੇ ਵੱਲੋਂ ਜ਼ੋਰ ਲਾਇਆ। ਇੱਕੋ ਹੀ ਜਿਹੜੀ ਚੀਜ਼ ਹੈ ਉਹ ਪ੍ਰਮੋਟ ਕਰਦਾ ਵੀ ਨਸ਼ਿਆਂ ਨੂੰ ਛੱਡੀਏ, ਗੁਰੂ ਵਾਲਾ ਬਣੀਏ ਤੇ ਪੰਜਾਬ 'ਚ ਰਹੀਏ। ਸਭ ਤੋਂ ਵੱਡੀ ਗੱਲ ਜਿਹੜੀ ਉਹਨੇ ਗੱਲ ਕਹੀ, ਜਿਹੜੀ ਮੇਰੇ ਮਨ ਨੂੰ ਲੱਗੀ। ਸੋ ਸਾਧ ਸੰਗਤ, ਕਈ ਲੋਕ ਉਹਨੂੰ ਟਰੋਲ ਕਰਦੇ ਨੇ, ਕਈ ਲੋਕ ਉਹਦਾ ਮਜ਼ਾਕ ਉਡਾਉਂਦੇ ਨੇ। ਆਹ ਤੁਸੀਂ ਵੇਖਿਆ ਵੀ ਗਾਣੇ ਜੇ ਵੀ ਬਣਨ ਲੱਗ ਗਏ ਉਹਦੇ ਤੇ, ਉਹਨੂੰ ਉਹਨੂੰ ਕਿਹਾ ਚੱਲਦੇ ਅਖਾੜਿਆਂ ਦੇ ਵਿੱਚ ਉਹਨੂੰ ਕਿਹਾ ਜਾਂਦਾ, ਮੈਨੂੰ ਮੁੰਡੇ ਨੇ, ਵੀਰ ਨੇ, ਨਾਲ ਦੇ ਨੇ ਦਿਖਾਇਆ। ਤੇ ਸਾਡੇ ਲੋਕ ਉਹਨਾਂ ਨੂੰ ਟਰੋਲ ਕਰ ਰਹੇ ਨੇ। ਜਿਹੜੇ ਲੋਕਾਂ ਦਾ ਆਪ ਗੁਰਸਿੱਖੀ ਵੱਲ ਕੋਈ ਧਿਆਨ ਨਹੀਂ, ਗੁਰਸਿੱਖ ਬਣਨਾ ਨਹੀਂ, ਕੋਈ ਦੇਣ ਨਹੀਂ, ਉਹ ਲੋਕ ਉਹਦਾ ਮਜ਼ਾਕ ਉਡਾ ਰਹੇ ਨੇ, ਉਹਨੂੰ ਮਜ਼ਾਕ ਦਾ ਪਾਤਰ ਬਣਾ ਰਹੇ ਨੇ। ਬੜੀ ਸ਼ਰਮਿੰਦਗੀ ਦੀ ਗੱਲ ਹੈ। ਜੇ ਆਪਦੀ ਕੋਈ ਦੇਣ ਨਹੀਂ, ਜੇ ਕੋਈ ਕਰ ਰਿਹਾ ਪ੍ਰਚਾਰ ਤਾਂ ਉਹਦੀਆਂ ਲੱਤਾਂ ਖਿੱਚਣ ਸਾਡੇ ਵਾਲੇ ਲੱਗੇ ਨੇ। ਉਹਨੂੰ ਕਹਿੰਦੇ ਨੇ ਇਹ ਭਈਆ ਹੈ, ਇਹ ਪ੍ਰਵਾਸੀ ਹੈ ਜੀ, ਇਹ ਤਾਂ ਇੱਥੇ ਕਬਜ਼ਾ ਕਰ ਰਿਹਾ। ਕਈ ਕਹਿੰਦੇ ਨੇ ਜੀ ਬਾਕੀ ਭਈਆਂ ਨੂੰ ਕੱਢ ਦਿਓ ਜੀ, ਇਕੱਲੇ ਇਹਨੂੰ ਰੱਖ ਲਓ ਜੀ। ਸਾਧ ਸੰਗਤ, ਚਲੋ ਇਹ ਗੱਲ ਹੱਦ ਤੱਕ ਠੀਕ ਹੈ, ਪਰ ਮੈਂ ਬੇਨਤੀ ਕਰਾਂ ਸਾਧ ਸੰਗਤ, ਸਾਨੂੰ ਇਹ ਚੀਜ਼ ਜਿਹੜੀ ਹੈ ਨਾ ਸਮਝਣੀ ਪਏਗੀ। ਇਹੋ ਜਿਹੇ ਲੋਕਾਂ ਨੂੰ ਤੇ ਗੁਰੂ ਘਰ ਦੀਆਂ ਸਟੇਜਾਂ ਤੋਂ ਸਨਮਾਨਿਤ ਕਰਨਾ ਚਾਹੀਦਾ। ਉਹਨੇ ਗੈਰ ਸਿੱਖ ਹੋ ਕੇ ਸਿੱਖੀ ਨੂੰ ਅਪਣਾ ਲਿਆ ਤੇ ਸਾਡੇ ਵਾਲਿਆਂ ਨੇ ਆਪ ਸਿੱਖੀ ਰੂਪ ਦੇ ਵਿੱਚ ਹੋ ਕੇ ਸਿੱਖੀ ਨੂੰ ਛੱਡ ਦਿੱਤਾ। ਕਿੱਡੀ ਹਦਕ ਦੀ ਗੱਲ ਹੈ, ਕਿੱਡੀ ਬੇਸ਼ਰਮਗੀ ਦੀ ਗੱਲ ਹੈ ਸਾਡੇ ਲਈ। ਪਰ ਅਸੀਂ ਸਮਝਦੇ ਨਹੀਂ, ਅਸੀਂ ਸੋਚਦੇ ਹਾਂ ਪਤਾ ਨਹੀਂ ਅਸੀਂ ਉਹਨੂੰ ਟਰੋਲ ਕਰਕੇ, ਉਹਦਾ ਮਜ਼ਾਕ ਉਡਾ ਕੇ ਅਸੀਂ ਆਪ ਸ਼ਾਇਦ ਮਸ਼ਹੂਰ ਹੋ ਜਾਵਾਂਗੇ। ਜਿਹੜੇ ਅੱਜ ਉਹਦਾ ਮਜ਼ਾਕ ਉਡਾਉਂਦੇ ਨੇ, ਇੱਕ ਦਿਨ ਉਹ ਆਪ ਹੀ ਮਜ਼ਾਕ ਦਾ ਪਾਤਰ ਬਣ ਜਾਣਗੇ, ਦੁਨੀਆ ਉਹਨਾਂ ਨੂੰ ਕਦੇ ਪ੍ਰਵਾਨ ਨਹੀਂ ਕਰੇਗੀ। ਸੁਰੇਸ਼ ਸਿੰਘ ਖਾਲਸਾ ਉਹਦਾ ਨਾਮ ਹੈ, ਸੁਰੇਸ਼ ਯਾਦਵ ਉਹਦਾ ਪੁਰਾਣਾ ਨਾਮ, ਗੁਰੂ ਵਾਲਾ ਉਹ ਬਣ ਗਿਆ ਤੇ ਅੰਮ੍ਰਿਤ ਛਕ ਲਿਆ ਤੇ ਸਾਧ ਸੰਗਤ ਤੇ ਵਰਲਡ ਵਾਈਡ ਫੇਮਸ ਵੀ ਹੋ ਗਿਆ। ਉਹਨੂੰ ਚਲੋ ਸਤਿਗੁਰੂ ਨੇ ਕਿਰਪਾ ਕੀਤੀ। ਤੇ ਚਲੋ ਉਹਨੂੰ ਇੱਕ ਪੱਤਰਕਾਰ ਪੁੱਛਦਾ, ਕਹਿੰਦਾ ਵੀ ਹੁਣ ਤੈਨੂੰ ਫਰਕ ਨਹੀਂ ਪੈਂਦਾ ਵੀ ਤੁਹਾਨੂੰ ਵੀ ਤੁਹਾਨੂੰ ਲੋਕ ਮਾੜਾ ਬੋਲਦੇ ਨੇ? ਕਹਿੰਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਵੀ ਮੈਂ ਮੈਨੂੰ ਖੁਸ਼ੀ ਹੈ, ਮੈਨੂੰ ਗੁਰੂ ਨੇ ਸਿੱਖੀ ਬਖਸ਼ਦੀ, ਮੈਂ ਗੁਰੂ ਵਾਲਾ ਬਣ ਗਿਆ, ਮੇਰੇ ਤੇ ਸਤਿਗੁਰੂ ਨੇ ਰਹਿਮਤ ਖਾ ਕੇ, ਤਰਸ ਖਾ ਕੇ, ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ, ਜਿਵੇਂ ਆਪਾਂ ਗੁਰਬਾਣੀ 'ਚ ਪੜ੍ਹਦੇ ਹਾਂ। ਕਹਿੰਦੇ ਵੀ ਮੇਰੇ ਤੇ ਤਰਸ ਖਾ ਕੇ ਗੁਰੂ ਨੇ ਮੈਨੂੰ ਸਿੱਖੀ ਬਖਸ਼ਿਸ਼ ਕਰ ਦਿੱਤੀ, ਮੇਰਾ ਇਹੀ ਬਹੁਤ ਵੱਡਾ ਸੁਭਾਗ ਹੈ, ਮੈਨੂੰ ਇਹ ਬਾਣਾ ਦੇ ਦਿੱਤਾ। ਤੇ ਕਹਿੰਦਾ ਮੇਰੇ ਤੇ ਗੁਰੂ ਨੇ ਐਸੀ ਕਿਰਪਾ ਕੀਤੀ ਹੈ, ਕਹਿੰਦਾ ਮੇ ਇਹ ਇਹ ਇਦੋਂ ਵੱਡੀ ਕਿਰਪਾ ਕਹਿੰਦਾ ਹੋਰ ਕੀ ਹੋਏਗੀ ਗੁਰੂ ਦੀ।
ਬਹੁਤ ਕੁਝ ਸਾਡੇ ਲੋਕਾਂ ਨੇ ਹੁਣ ਤੱਕ ਜਿਹੜਾ ਉਸ ਬੰਦੇ ਨੂੰ ਬੋਲਿਆ। ਤੇ ਸਾਡੇ ਲੋਕ ਇਹ ਵੀ ਕਹਿੰਦੇ ਨੇ ਵੀ ਜਿਹੜੇ ਪ੍ਰਵਾਸੀ ਨੇ ਉਹ ਕਾਬਜ਼ ਹੋ ਰਹੇ ਨੇ ਜੀ, ਇੱਥੇ ਐਂ ਹੋ ਰਿਹਾ। ਜੇ ਅਸੀਂ ਉਹਨਾਂ ਲੋਕਾਂ ਨੂੰ ਲੈ ਕੇ ਆਉਂਦੇ ਹਾਂ ਤੇ ਤਾਂ ਹੀ ਉਹ ਹੁੰਦੇ ਨੇ। ਕਰੋਨਾ ਦੇ ਵਿੱਚ ਤੁਹਾਨੂੰ ਯਾਦ ਹੋਏਗਾ, ਸਾਡੇ ਲੋਕ ਸਪੈਸ਼ਲ ਬੱਸਾਂ ਲੈ ਕੇ ਗਏ, ਟਰਾਲੇ ਲੈ ਕੇ ਗਏ ਉਹਨਾਂ ਲੋਕਾਂ ਨੂੰ ਲਿਆਉਣ ਵਾਸਤੇ। ਸਾਡੀ ਹਾੜੀ ਵੱਢਣ ਵਾਲੀ ਹੈ ਤੇ ਸਾਡਾ ਝੋਨਾ ਲਾਉਣ ਵਾਲਾ ਪਿਆ, ਉਦੋਂ ਕੌਣ ਲਿਆ ਕੇ ਕਾਬਜ਼ ਕਰਵਾਇਆ ਕਰਵਾ ਰਿਹਾ ਬਈ? ਤੇ ਹੁਣ ਦੂਜੀ ਗੱਲ, ਤੇ ਸਾਧ ਸੰਗਤ ਇਹੋ ਜਿਹਾ ਬੰਦਾ ਜਿਹੜਾ ਇਕੱਲੇ ਗੁਰੂ ਦੀ ਗੱਲ ਕਰ ਰਿਹਾ ਹੈ, ਸਾਡੇ ਲੋਕਾਂ ਨੂੰ ਤੇ ਸ਼ਰਮ ਆਉਣੀ ਚਾਹੀਦੀ ਹੈ ਵੀ ਇੱਕ ਗੈਰ ਹੋ ਕੇ ਸਾਡੇ ਗੁਰੂ ਦੀ ਗੱਲ ਕਰ ਰਿਹਾ, ਬਾਣੀ ਦੀ ਗੱਲ ਕਰ ਰਿਹਾ ਤੇ ਅਸੀਂ ਲੋਕ ਉਹਦਾ ਮਜ਼ਾਕ ਉਡਾ ਰਹੇ ਹਾਂ। ਬੜੀ ਹੈਰਾਨਗੀ ਵੀ ਅਸੀਂ ਲੋਕ ਸਾਥ ਦੇਣ ਦੀ ਬਜਾਏ ਉਹਦਾ ਮਜ਼ਾਕ ਉਡਾ ਰਹੇ ਹਾਂ। ਨਹੀਂ ਹੋਣਾ ਚਾਹੀਦਾ ਜੀ ਇੱਦਾਂ। ਵੈਸੇ ਸਤਿਗੁਰੂ ਨੇ ਇੱਦਾਂ ਦੇ ਬੰਦਿਆਂ ਨੂੰ ਵੀ ਪ੍ਰਵਾਨ ਕੀਤਾ। ਪਾਤਸ਼ਾਹ ਕਹਿੰਦੇ ਨੇ ਭੋਲੇ ਭਾਲੇ ਮਿਲੇ ਰਘੁਰਾਇਆ। ਸਤਿਗੁਰੂ ਕਹਿੰਦੇ ਇਹੋ ਜਿਹੇ ਭੋਲੇ ਬੰਦਿਆਂ ਨੂੰ ਹੀ ਪਰਮਾਤਮਾ ਮਿਲਦਾ ਹੈ, ਚਤਰ ਚਲਾਕਾਂ ਨੂੰ ਪਰਮਾਤਮਾ ਨਹੀਂ ਮਿਲਦਾ, ਕਿਉਂਕਿ ਸਤਿਗੁਰੂ ਉਹਨਾਂ ਦਾ ਹੈ ਜਿਨ੍ਹਾਂ ਦੇ ਦਿਲ ਵਿੱਚ ਕੋਈ ਖਾਰ ਨਹੀਂ, ਜਿਨ੍ਹਾਂ ਦੇ ਦਿਲ ਵਿੱਚ ਕੋਈ ਮੈਲ ਨਹੀਂ। ਮੇਰੇ ਪਾਤਸ਼ਾਹ ਕਹਿੰਦੇ ਇੱਕ ਇਨਸਾਨ ਹੈ, ਇੱਕ ਬੰਦਾ ਹੈ, ਕਹਿੰਦੇ ਉਹ ਉਹ ਪਰਮਾਤਮਾ ਨਾਲ ਜੁੜਿਆ ਹੋਇਆ। ਸਤਿਗੁਰ ਨੇ ਸਮਝਾਇਆ, ਪੌੜੀ ਆਪਾਂ ਪੜ੍ਹਦੇ ਹਾਂ ਨਾ ਸੱਤ ਸੌ ਸੱਤ ਅੰਗ ਤੇ, ਸੱਤ ਸੌ ਸੱਤ ਅੰਗ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ। ਜੇ ਕੋਈ ਮਨੁੱਖ ਟੁੱਟੀ ਹੋਈ ਕੁੱਲੀ ਵਿੱਚ ਰਹਿੰਦਾ ਹੋਵੇ ਤੇ ਉਸਦੇ ਸਾਰੇ ਕੱਪੜੇ ਜਿਹੜੇ ਨੇ ਸਾਦੇ ਪਾਏ ਹੋਣ, ਪਾਟੇ ਪਾਏ ਹੋਣ, ਜਾਤ ਨਾ ਪਤ ਨਾ ਆਦਰੋ ਉਦਿਆਨ ਭਰਮਿੰਨਾ, ਨਾ ਉਸਦੀ ਉੱਚੀ ਜਾਤ ਹੋਵੇ, ਨਾ ਕੋਈ ਇੱਜ਼ਤ ਆਦਰ ਉਹਦਾ ਕਰਦਾ ਹੋਵੇ, ਨਾ ਉਹ ਉਜਾੜ ਵਿੱਚ ਭਟਕਦਾ ਹੋਵੇ, ਭਾਵੇਂ ਕਿਤੇ ਇੱਜ਼ਤ ਆਦਰ ਨਾ ਹੋਣ ਕਰਕੇ ਉਸਦੇ ਵੀ ਦਰ ਹਰ ਪਾਸੇ ਉਜਾੜ ਹੀ ਹੋਵੇ। ਮਿੱਤਰ ਨਾ ਇਠ ਧਨ ਰੂਪਹੀਣ ਕਿਛ ਸਾਕ ਨਾ ਸਿੰਨਾ। ਕੋਈ ਉਸਦਾ ਮਿੱਤਰ ਪਿਆਰਾ ਨਾ ਹੋਵੇ, ਨਾ ਹੀ ਧਨ ਹੋਵੇ, ਨਾ ਹੀ ਰੂਪ ਹੋਵੇ, ਭਾਵੇਂ ਕਾਲਾ ਭਾਵੇਂ ਗੋਰਾ ਕੁਝ ਵੀ ਹੋਵੇ, ਤੇ ਸਾਧ ਸੰਗਤ ਨਾ ਹੀ ਕੋਈ ਸਾਕ ਭੈਣ ਭਰਾ ਉਹਦਾ ਹੋਵੇ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਨਾ ਭਿੰਨਾ। ਖਿਮਾ ਕਰਿਓ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਸਤਿਗੁਰੂ ਕਹਿੰਦੇ ਅਜਿਹਾ ਨਿਥਾਵਾਂ ਹੁੰਦਿਆਂ ਹੋਇਆਂ ਵੀ ਜੇ ਉਸਦਾ ਮਨ ਪ੍ਰਭੂ ਦੇ ਨਾਮ ਵਿੱਚ ਭਿੱਜਿਆ ਹੋਇਆ ਹੈ ਤਾਂ ਉਸਨੂੰ ਸਾਰੀ ਧਰਤੀ ਦਾ ਰਾਜਾ ਹੀ ਸਮਝ ਲਓ, ਤੇ ਕਹਿੰਦੇ ਉਹ ਪਰਮਾਤਮਾ ਉਹਦੇ ਵੱਲ ਹੋ ਗਿਆ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਉਸ ਮਨੁੱਖ ਦੇ ਚਰਨਾਂ ਦੀ ਧੂੜੀ ਲੈ ਕੇ ਮਨ ਵਿਕਾਰਾਂ ਤੋਂ ਬਚਦਾ ਹੈ ਤੇ ਪਰਮਾਤਮਾ ਪ੍ਰਸੰਨ ਹੋ ਜਾਂਦਾ ਹੈ, ਸਤਿਗੁਰੂ ਪ੍ਰਸੰਨ ਹੋ ਜਾਂਦਾ ਹੈ। ਤੇ ਮੈਂ ਫਿਰ ਬੇਨਤੀ ਕਰ ਦੇਵਾਂ ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ, ਮੇਰੇ ਸਤਿਗੁਰੂ ਜੀ ਰਹਿਮਤਾਂ ਕਰਦੇ ਨੇ। ਸੋ ਗੁਰਮੁਖ ਪਿਆਰਿਓ, ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਉਹ ਮਨੁੱਖ ਤੇ ਬਹੁਤ ਮਹਾਨ ਹੈ, ਉਹਦੇ ਚਰਨਾਂ ਦੀ ਧੂੜੀ ਲੈ ਕੇ ਮਨ ਵਿਕਾਰਾਂ ਤੋਂ ਬਚਦਾ ਹੈ ਤੇ ਪਰਮਾਤਮਾ ਵੀ ਪ੍ਰਸੰਨ ਹੋ ਜਾਂਦਾ ਹੈ। ਤੇ ਕਹਿੰਦੇ ਪਰਮਾਤਮਾ ਹੈ ਹੀ ਉਹਦੇ ਕੋਲ, ਰੱਬ ਹੈ ਹੀ ਉਹਦੇ ਕੋਲ, ਹੋਰ ਕਿਸੇ ਕੋਲੇ ਰੱਬ ਹੈ ਨਹੀਂ, ਪਰਮਾਤਮਾ ਹੈ ਹੀ ਨਹੀਂ ਕਿਸੇ ਕੋਲ।
ਹੋਰ ਕਿਸੇ ਕੋਲ ਨਹੀਂ ਹੈ। ਜੇ ਕੋਈ ਸਮਝੇ ਵੀ ਮੇਰੇ ਕੋਲ ਹੈ ਪਰਮਾਤਮਾ, ਵੀ ਰੱਬ ਮੇਰੇ ਕੋਲ ਹੈ, ਸਤਿਗੁਰੂ ਕਹਿੰਦੇ ਕਿਸੇ ਕੋਲ ਨਹੀਂ, ਰੱਬ ਉਹਦੇ ਕੋਲ ਹੈ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਆਉਂਦਾ ਹੈ, ਜਿਹੜਾ ਇਹਨਾਂ ਚੀਜ਼ਾਂ ਦੇ ਵਿੱਚ ਨਿਪੁੰਨ ਹੈ ਮੇਰਾ ਪਾਤਸ਼ਾਹ ਉਹਦੇ ਕੋਲ ਹੈ। ਤੇ ਹੁਣ ਸਾਧ ਸੰਗਤ ਇਹ ਗੱਲ ਯਾਦ ਰੱਖਿਓ ਕਿ ਆਪਾਂ ਉਸ ਬੰਦੇ ਦਾ ਮਜ਼ਾਕ ਉਡਾ ਰਹੇ ਹਾਂ, ਆਪਾਂ ਉਸ ਬੰਦੇ ਨਾਲ ਕੀ ਸਹੀ ਕਰ ਰਹੇ ਹਾਂ ਕਿ ਕੱਲ੍ਹ ਨੂੰ ਕੋਈ ਆਪਣੇ ਧਰਮ ਵਿੱਚ ਜੇ ਆਉਣਾ ਚਾਹਵੇ ਤੇ ਕੀ ਕੋਈ ਆਜੂ, ਅਗਲਾ ਕਹੂ ਵੀ ਇਹ ਤਾਂ ਇਹ ਤਾਂ ਯਾਰ ਮਜ਼ਾਕ ਉਡਾਉਂਦੇ ਨੇ, ਇਹ ਤਾਂ ਇੱਦਾਂ ਕਰਦੇ ਨੇ। ਅਗਲਾ ਕੋਈ ਸਾਡੇ ਧਰਮ ਦੇ ਵਿੱਚ ਨਹੀਂ ਆਏਗਾ, ਕੋਈ ਨਹੀਂ ਆਏਗਾ। ਕੋਈ ਆਉਣਾ ਚਾਹੇਗਾ, ਕੋਈ ਨਹੀਂ ਆਏਗਾ। ਅਗਲਾ ਕਹੇ ਵੀ ਨਹੀਂ, ਇਹ ਤਾਂ ਇੱਦਾਂ ਕਰਦੇ ਨੇ, ਇਹ ਤਾਂ ਇੱਦਾਂ ਬੰਦੇ ਨੂੰ ਟਰੋਲ ਕਰਦੇ ਨੇ। ਸੋਸ਼ਲ ਮੀਡੀਆ 'ਤੇ ਚਲੋ ਕੁਝ ਬੰਦਿਆਂ ਨੇ ਉਹ ਉਹਦੀ ਨਾ ਕੁਝ ਰਿਕਾਰਡਿੰਗਾਂ ਕਰ ਰਹੇ ਸੀ ਸਟੂਡੀਓ ਦੇ ਵਿੱਚ, ਮੈਂ ਵੇਖਿਆ ਉਹ ਬੰਦਾ ਪਹਿਲਾਂ ਸਟੂਡੀਓ ਵਾਲਿਆਂ ਨੂੰ ਆ ਕੇ ਕਹਿੰਦਾ, ਕਹਿੰਦਾ ਤੁਸੀਂ ਸਿਰ ਢੱਕ ਲਓ ਵੀ ਨੰਗੇ ਸਿਰ ਰਿਕਾਰਡਿੰਗ ਨਹੀਂ ਕਰਨੀ। ਮੈਨੂੰ ਕਿਸੇ ਵੀਰ ਨੇ ਵਿਖਾਇਆ, ਕਹਿੰਦਾ ਵੀ ਨੰਗੇ ਸਿਰ ਰਿਕਾਰਡਿੰਗ ਨਹੀਂ ਕਰਨੀ, ਤੁਸੀਂ ਪਹਿਲਾਂ ਸਿਰ ਢੱਕ ਲਓ, ਸਾਡੇ ਗੁਰੂ ਦਾ ਫਰਮਾਨ ਹੈ ਵੀ ਭਾਈ ਤੁਸੀਂ ਸਿਰ ਢੱਕੋ, ਕਾਰਜ ਕਰੋ, ਅਰਦਾਸ ਕਰੋ। ਕਹਿੰਦੇ ਪਹਿਲਾਂ ਅਰਦਾਸ ਕੀਤੀ, ਫਿਰ ਉਹਨੇ ਕਾਰਜ ਸ਼ੁਰੂ ਕੀਤਾ ਜੋ ਵੀ ਉਹ ਕਰਨ ਆਇਆ ਸੀ ਰਿਕਾਰਡਿੰਗ ਵਗੈਰਾ। ਤੇ ਸਾਧ ਸੰਗਤ ਸਾਨੂੰ ਤੇ ਇਹੋ ਜਿਹੇ ਬੰਦਿਆਂ ਦੀ ਕਦਰ ਕਰਨੀ ਚਾਹੀਦੀ ਹੈ, ਸਾਨੂੰ ਤੇ ਇਹੋ ਜਿਹੇ ਬੰਦਿਆਂ 'ਤੇ ਮਾਣ ਹੋਣਾ ਚਾਹੀਦਾ। ਗੈਰ ਹੋ ਕੇ ਉਹ ਸਾਡੇ ਧਰਮ ਦਾ ਪ੍ਰਚਾਰ ਕਰ ਰਹੇ ਨੇ, ਸਾਡੀ ਗੱਲ ਕਰ ਰਹੇ ਨੇ, ਤੇ ਹਾਂ ਸਾਨੂੰ ਉਹਨਾਂ ਨਾਲ ਇੱਦਾਂ ਵਿਚਰਨਾ ਚਾਹੀਦਾ। ਜਿਹੜਾ ਬੰਦਾ ਇੱਦਾਂ ਦੀ ਕੋਈ ਕਰ ਰਿਹਾ ਨਾ ਗੱਲਬਾਤ, ਸਾਡੇ ਧਰਮ ਦੇ ਵਿੱਚ ਆ ਕੇ ਸਾਨੂੰ ਉਹ ਦੱਸ ਰਿਹਾ, ਸਾਡੇ ਲਈ ਉਹ ਸਿੱਖਿਆਦਾਇਕ ਹੈ। ਅਸੀਂ ਸਗੋਂ ਆਪਣੇ ਬੱਚਿਆਂ ਨੂੰ ਦੱਸੀਏ ਕਿ ਭਾਈ ਆਪ ਜੀ ਇਹਨਾਂ ਵਰਗੇ ਬਣੋ, ਇਹ ਸਤਿਗੁਰੂ ਦੇ ਗੁਰਸਿੱਖੀ ਦੇ ਵਿੱਚ ਆ ਗਏ, ਇਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਗੁਰਸਿੱਖੀ ਦੇ ਵਿੱਚ ਆ ਗਏ, ਇਹਨਾਂ ਵਰਗੇ ਆਪਾਂ ਨੂੰ ਬਣਨਾ ਚਾਹੀਦਾ। ਬਲਕਿ ਉਹ ਗੈਰ ਹੋ ਕੇ ਸਾਨੂੰ ਸੰਦੇਸ਼ ਦੇ ਰਿਹਾ, ਇਸ ਕਰਕੇ ਸਾਡੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ। ਜਿਹੜੇ ਉਹਦਾ ਮਜ਼ਾਕ ਬਣਾਉਂਦੇ ਨੇ, ਅਸੀਂ ਉਹਨੂੰ ਪ੍ਰਮੋਟ ਜੇ ਨਹੀਂ ਕਰਨਾ ਨਾ ਕਰੀਏ, ਉਹਦਾ ਮਜ਼ਾਕ ਬਣਾਉਣ ਦਾ ਵੀ ਸਾਨੂੰ ਕੋਈ ਹੱਕ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।